ਨਸਰੂ ਮਨਸੂਰ ਗੁਰੂ ਗੋਬਿੰਦ ਸਿੰਘ, ਇਜ਼ਦੀ ਮਨਜੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨੰਦੇੜ ਵਿਖੇ ਨਿਹਾਲ ਕਰ ਰਹੇ ਨੇ। ਮਹਾਰਾਜ ਜੀ ਮਾਧੋ ਦਾਸ ਬੈਰਾਗੀ ਦੇ ਸਥਾਨ ਤੇ ਗਏ। ਮਾਧੋ ਦਾਸ ਚਰਨਾਂ ਤੇ ਢਹਿ ਪਿਆ। ਬੜੀ ਨਿਮਰਤਾ ਤੇ ਅਧੀਨਗੀ ਨਾਲ ਬੋਲਿਆ, ਮੇਰਾ ਆਤਮ ਸਮਰਪਣ ਹੈ ਮਹਾਰਾਜ ਜੀ, ਮੈਂ ਆਪ ਦਾ ਬੰਦਾ ਹਾਂ, ਆਪ ਦਾ ਦਾਸ ਹਾਂ। ਮਾਧੋ ਦਾਸ ਦੀ ਤਤਪਰਤਾ ਵੇਖ ਕੇ ਸਤਿਗੁਰਾਂ ਨੇ ਭਾਈ ਦਇਆ ਸਿੰਘ ਨੂੰ ਆਗਿਆ ਕੀਤੀ ਕਿ ਅੰਮ੍ਰਿਤ ਤਿਆਰ ਕਰੋ। ਉਸੇ ਵੇਲੇ ਅੰਮ੍ਰਿਤ ਤਿਆਰ ਕੀਤਾ ਗਿਆ। ਪੰਜਾਂ ਸਿੰਘਾਂ ਨੇ ਮਰਿਆਦਾ ਅਨੁਸਾਰ ਬੈਰਾਗੀ ਮਾਧੋ ਦਾਸ ਨੂੰ ਅੰਮ੍ਰਿਤ ਛਕਾ ਕੇ ਸਤਿਗੁਰਾਂ ਦਾ ਸਿੰਘ ਸਜਾ ਦਿੱਤਾ। ਮਾਧੋ ਦਾਸ ਨਾਂ ਦਾ ਗੁਰਬਖਸ਼ ਸਿੰਘ ਰੱਖਿਆ ਗਿਆ, ਪਰ ਇਤਿਹਾਸ ਵਿੱਚ ਉਹ ਬਹੁਤਾ ਬੰਦਾ ਬਹਾਦਰ ਕਰਕੇ ਪ੍ਰਸਿੱਧ ਹੋਇਆ। ਸਤਿਗੁਰ ਜੀ ਨੇ ਬੰਦਾ ਬਹਾਦਰ ਨੂੰ ਸਮਝਾਇਆ, ਤੇਰਾ ਦੇਸ਼ ਜ਼ੁਲਮ ਦੀ ਚੱਕੀ ਵਿੱਚ ਪਿਸ ਰਿਹਾ, ਲਹੂ ਲੁਹਾਨ ਹੋ ਰਿਹਾ, ਤੇਰੇ ਵੀਰ ਬੱਕਰਿਆਂ ਵਾਂਗ ਕੋਹੇ ਜਾ ਰਹੇ ਨੇ, ਤੇਰੀਆਂ ਭੈਣਾਂ ਧੀਆਂ ਦੀ ਪੱਤ ਲੁੱਟੀ ਜਾ ਰਹੀ, ਤੂੰ ਰਾਜਪੂਤ ਹੈ, ਤੈਨੂੰ ਇਹ ਸਾਧੂ ਬਾਣਾ ਸ਼ੋਭਾ ਨਹੀਂ ਦਿੰਦਾ। ਉੱਠ ਤਕੜਾ ਹੋ, ਤਲਵਾਰ ਸੰਭਾਲ, ਤੂੰ ਹੁਣ ਸਿੰਘ ਸਜ ਗਿਆ।
ਪੰਜਾਬ ਜਾ ਕੇ ਸਿੰਘਾਂ ਦੀ ਅਗਵਾਈ ਸੰਭਾਲ, ਜ਼ੁਲਮ ਦਾ ਨਾਸ ਕਰ, ਅਸੀਂ ਤੇਰੇ ਅੰਗ ਸੰਗ ਆਂ। ਸਤਿਗੁਰਾਂ ਨੇ ਬੰਦਾ ਬਹਾਦਰ ਨੂੰ ਆਪਣੇ ਭੱਥੇ ਵਿੱਚੋਂ ਵਿਸ਼ੇਸ਼ ਸ਼ਕਤੀ ਵਾਲੇ ਪੰਜ ਤੀਰ ਕੱਢ ਕੇ ਦਿੱਤੇ। ਫਰਮਾਇਆ ਕਿ ਜਿਸ ਵੇਲੇ ਕੋਈ ਔਖ ਜਾਂ ਭੀੜ ਆਣ ਬਣੇ, ਤਦ ਇਹਨਾਂ ਤੀਰਾਂ ਨੂੰ ਵਰਤਣਾ। ਇਹਨਾਂ ਨਾਲ ਵੈਰੀਆਂ ਦੇ ਵੱਡੇ ਤੋਂ ਵੱਡੇ ਦਲ ਨਾਸ ਹੋ ਜਾਣਗੇ। ਇਸ ਤੋਂ ਬਾਅਦ ਸਤਿਗੁਰ ਜੀ ਨੇ ਬੰਦਾ ਸਿੰਘ ਨੂੰ ਉਪਦੇਸ਼ ਦਿੰਦਿਆਂ ਹੋਇਆਂ ਆਖਿਆ, ਭਾਈ ਗੁਰਬਖਸ਼ ਸਿਆਂ, ਅੱਜ ਤੋਂ ਅਸੀਂ ਤੈਨੂੰ ਖਾਲਸੇ ਦਾ ਜਥੇਦਾਰ ਥਾਪਦੇ ਹਾਂ। ਪੰਜਾਬ ਜਾ ਕੇ ਤੂੰ ਸਾਰੇ ਸਿੰਘਾਂ ਨੂੰ ਇਕੱਠਾ ਕਰਕੇ, ਜ਼ੁਲਮ ਦਾ ਨਾਸ ਕਰਕੇ ਸੱਚ ਤੇ ਨਿਆਂ ਦਾ ਰਾਜ ਕਾਇਮ ਕਰ। ਪਰ ਸਾਡੇ ਪੰਜ ਬਚਨ ਯਾਦ ਰੱਖੀਂ। ਪਹਿਲਾ, ਜਦੋਂ ਕੋਈ ਔਕੜ ਬਣੇ, ਪੰਜਾਂ ਸਿੰਘਾਂ ਪਾਸੋਂ ਅਰਦਾਸ ਕਰਾਉਣੀ, ਤੇਰੀ ਔਕੜ ਦੂਰ ਹੋ ਜਾਏਗੀ। ਦੂਜਾ, ਗੁਰੂ ਬਣ ਕੇ ਗੱਦੀ ਨਹੀਂ ਲਾਉਣੀ। ਔਰ ਤੀਜਾ ਬਚਨ ਹੈ, ਆਪਣਾ ਵੱਖਰਾ ਮਤ ਨਹੀਂ ਚਲਾਉਣਾ। ਚੌਥਾ, ਹਉਮੈ ਵਿੱਚ ਆ ਕੇ ਆਪਾ ਨਹੀਂ ਜਤਾਉਣਾ। ਪੰਜਵਾਂ, ਸਿੰਘਾਂ ਨਾਲ ਮਿਲ ਕੇ ਰਹਿਣਾ। ਜਦ ਤੱਕ ਤੂੰ ਸਾਡੇ ਇਹਨਾਂ ਬਚਨਾਂ ਦੀ ਪਾਲਣਾ ਕਰਦਾ ਰਵੇਂਗਾ, ਅਸੀਂ ਤੇਰੇ ਅੰਗ ਸੰਗ ਰਵਾਂਗੇ ਅਤੇ ਤੇਰੀ ਹਰ ਮੈਦਾਨ ਵਿੱਚ ਫਤਿਹ ਹੋਵੇਗੀ। ਜੇਕਰ ਤੂੰ ਇਹਨਾਂ ਤੇ ਦ੍ਰਿੜ ਨਹੀਂ ਰਹੇਂਗਾ, ਇਹਨਾਂ ਦੀ ਅਵਗਿਆ ਕਰੇਂਗਾ, ਤੈਨੂੰ ਨੁਕਸਾਨ ਉਠਾਉਣਾ ਪਵੇਗਾ। ਤੇਰਾ ਕੰਮ ਸੂਬਾ ਸਰਹੰਦ ਵਜ਼ੀਰ ਖਾਂ ਅਤੇ ਉਹਨਾਂ ਫੌਜਦਾਰਾਂ ਨੂੰ ਤਬਾਹ ਕਰਨਾ ਜੋ ਸਿੰਘਾਂ ਤੇ ਜ਼ੁਲਮ ਢਾਉਂਦੇ ਰਹੇ ਹਨ। ਤੇਰੇ ਨਾਲ ਮਾਝੇ ਤੇ ਮਾਲਵੇ ਦੇ ਅਸੰਖਾਂ ਸਿੰਘ ਹੋਣਗੇ। ਇਹਨਾਂ ਤੋਂ ਇਲਾਵਾ ਲੱਖਾਂ ਸ਼ਹੀਦ ਸਿੰਘ ਤੇਰੀ ਪਿੱਠ ਤੇ ਹੋਣਗੇ। ਤਕੜੇ ਹੋ ਕੇ ਮੈਦਾਨ ਵਿੱਚ ਨਿੱਤਰ। ਸਤਿਗੁਰਾਂ ਦੇ ਬਚਨ ਸੁਣ ਕੇ ਬੰਦਾ ਸਿੰਘ ਨੇ ਆਪਦੇ ਚਰਨਾਂ ਤੇ ਸੀਸ ਰੱਖਦਾ ਆਖਿਆ, ਮੈਂ ਆਪਦੇ ਹੁਕਮ ਅਤੇ ਸਿੱਖਿਆ ਦੀ ਸਦਾ ਤਨ ਮਨ ਨਾਲ ਪਾਲਣਾ ਕਰਦਾ ਰਵਾਂਗਾ। ਤਦ ਸਤਿਗੁਰਾਂ ਨੇ ਪੰਜ ਸਿੰਘ, ਭਾਈ ਦਇਆ ਸਿੰਘ, ਵਿਨੋਦ ਸਿੰਘ, ਕਾਹਨ ਸਿੰਘ, ਬਾਜ ਸਿੰਘ ਅਤੇ ਰਾਮ ਸਿੰਘ ਬੰਦਾ ਸਿੰਘ ਦੇ ਨਾਲ ਜਾਣ ਲਈ ਤਿਆਰ ਕੀਤੇ। ਇਹਨਾਂ ਨੂੰ ਆਗਿਆ ਕੀਤੀ, ਕਿ ਤੁਸੀਂ ਭਾਈ ਗੁਰਬਖਸ਼ ਸਿੰਘ ਨਾਲ ਪੰਜਾਬ ਜਾ ਕੇ ਮਾਝੇ ਤੇ ਮਾਲਵੇ ਦੇ ਸਿੰਘਾਂ ਨੂੰ ਸਾਡਾ ਸੁਨੇਹਾ ਦਿਓ। ਉਹਨਾਂ ਨੂੰ ਖਾਲਸੇ ਦੇ ਨਿਸ਼ਾਨ ਸਾਹਿਬ ਦੇ ਹੇਠਾਂ ਇੱਕ ਮੁੱਠ ਕਰਕੇ ਜ਼ਾਲਮਾਂ ਨੂੰ ਸੋਧੋ। ਇਸ ਪ੍ਰਕਾਰ ਬੰਦਾ ਸਿੰਘ ਨੂੰ ਥਾਪੜਾ ਦੇ ਕੇ ਸਤਿਗੁਰਾਂ ਨੇ ਪੰਜ ਸਿੰਘਾਂ ਸਹਿਤ ਉਹਨੂੰ ਪੰਜਾਬ ਵੱਲ ਤੋਰ ਦਿੱਤਾ। ਸਤਿਗੁਰਾਂ ਨੇ ਪਠਾਨ ਪਾਸੋਂ ਜੋ ਜ਼ਮੀਨ ਲੈ ਕੇ ਆਪਣਾ ਸਥਾਨ ਬਣਾਇਆ ਸੀ, ਉਹ ਗੋਦਾਵਰੀ ਨਦੀ ਦੇ ਕੰਢੇ ਉੱਪਰ ਸਥਿਤ ਸੀ। ਨਦੀ ਦੇ ਕਈ ਘਾਟ ਬਣੇ ਹੋਏ ਸਨ। ਗੁਰੂ ਜੀ ਦੇ ਕੌਤਕਾਂ ਦੇ ਕਾਰਨ ਉਹ ਘਾਟ ਵੱਖ-ਵੱਖ ਨਾਵਾਂ ਨਾਲ ਪ੍ਰਸਿੱਧ ਹੋ ਗਏ, ਜੋ ਅਜੇ ਤੱਕ ਚਲੇ ਆ ਰਹੇ ਨੇ। ਇੱਕ ਦਿਨ ਸਤਿਗੁਰੂ ਜੀ ਗੋਦਾਵਰੀ ਵਿੱਚ ਇਸ਼ਨਾਨ ਕਰਕੇ ਦਰਸ਼ਨ ਲਈ ਆਈਆਂ ਸੰਗਤਾਂ ਨੂੰ ਸਿੱਖਿਆ ਉਪਦੇਸ਼ ਦੇ ਰਹੇ ਸਨ ਕਿ ਬਾਦਸ਼ਾਹ ਬਹਾਦਰ ਸ਼ਾਹ ਵੀ ਆਪਦੇ ਦਰਸ਼ਨਾਂ ਵਾਸਤੇ ਆ ਗਿਆ। ਉਹਨੇ ਇੱਕ ਬਹੁਮੁੱਲਾ ਹੀਰਾ ਆਪ ਜੀ ਨੂੰ ਭੇਟਾ ਕੀਤਾ, ਸਿਜਦਾ ਕਰਕੇ ਕੋਲ ਬੈਠ ਗਿਆ। ਸਤਿਗੁਰਾਂ ਨੇ ਹੀਰਾ ਚੁੱਕ ਕੇ ਵੇਖਿਆ ਅਤੇ ਫਿਰ ਬੇਪਰਵਾਹੀ ਨਾਲ ਉਹਨੂੰ ਨਦੀ ਵਿੱਚ ਉਛਾਲ ਦਿੱਤਾ। ਬਹਾਦਰ ਸ਼ਾਹ ਬੜਾ ਹੈਰਾਨ ਹੋਇਆ, ਦਿਲ ਵਿੱਚ ਕੁਝ ਸ਼ਰਮਿੰਦਗੀ ਆਈ। ਅਧੀਨਗੀ ਨਾਲ ਕਹਿਣ ਲੱਗਾ, ਗੁਰੂ ਜੀ, ਸੂਬਿਆਂ ਦੇ ਵਿਗੜ ਖੜ੍ਹੇ ਹੋਣ ਦੇ ਕਰਕੇ ਮੈਂ ਆਪ ਦਾ ਸਵਾਲ ਪੂਰਾ ਨਹੀਂ ਕਰ ਸਕਿਆ, ਇਸ ਲਈ ਮੈਂ ਆਪ ਤੋਂ ਮਾਫੀ ਮੰਗਦਾ। ਸਤਿਗੁਰ ਆਖਿਆ, ਬਹਾਦਰ ਸ਼ਾਹ, ਤੂੰ ਸ਼ਰਈ ਕਾਜ਼ੀਆਂ ਤੇ ਮੁਫਤੀਆਂ ਕੋਲੋਂ ਡਰ ਗਿਆ। ਇਹ ਲੋਕ ਤੇਰੇ ਵਫਾਦਾਰ ਨਹੀਂ ਹਨ। ਇਹਨਾਂ ਨੇ ਤੇਰਾ ਰਾਜ ਪੱਕਾ ਨਹੀਂ ਹੋਣ ਦੇਣਾ। ਤੇਰੀ ਬਾਦਸ਼ਾਹਤ ਸਿਰਫ ਤੇਰੇ ਜੀਵਨ ਤੱਕ ਹੀ ਰਹੇਗੀ। ਮੁਗਲ ਰਾਜ ਹੁਣ ਬਹੁਤ ਸਮਾਂ ਨਹੀਂ ਠਹਿਰਨਾ। ਬਾਦਸ਼ਾਹ ਸਤਿਗੁਰਾਂ ਦੇ ਬਚਨ ਸੁਣ ਕੇ ਚਪੀਤਾ ਹੀ ਰਹਿ ਗਿਆ। ਜਿਸ ਜਗ੍ਹਾ ਤੇ ਸਤਿਗੁਰਾਂ ਨੇ ਬਾਦਸ਼ਾਹ ਦਾ ਦਿੱਤਾ ਹੀਰਾ ਗੋਦਾਵਰੀ ਵਿੱਚ ਸੁੱਟਿਆ, ਉਹ ਜਗ੍ਹਾ ਹੀਰਾ ਘਾਟ ਕਰਕੇ ਪ੍ਰਸਿੱਧ ਹੋ ਗਈ। ਸਤਿਗੁਰ ਜੀ ਸਮੇਂ-ਸਮੇਂ ਤੇ ਵਿਹਲ ਹੋਣ ਤੇ ਸ਼ਿਕਾਰ ਖੇਡਣ ਚਲੇ ਜਾਂਦੇ ਸਨ। ਜਿਸ ਨਦੀ ਤੋਂ ਘਾਟ ਤੋਂ ਪਾਰ ਕਰਕੇ ਨਦੀ ਆਪ ਜੰਗਲ ਨੂੰ ਜਾਂਦੇ ਸਨ, ਉਹ ਸ਼ਿਕਾਰ ਘਾਟ ਕਰਕੇ ਮਸ਼ਹੂਰ ਹੋ ਗਿਆ। ਸ਼ਿਕਾਰ ਤੇ ਜਾਂਦੇ ਸਮੇਂ ਸਿੰਘਾਂ ਤੋਂ ਇਲਾਵਾ ਬਾਦਸ਼ਾਹੀ ਲਸ਼ਕਰ ਦੇ ਕਈ ਉੱਚੇ ਅਹੁਦੇਦਾਰ ਵੀ ਕਈ ਵਾਰ ਆਪ ਦੇ ਸਾਥ ਜਾਂਦੇ।
ਸਤਿਗੁਰਾਂ ਦੇ ਅਚੁੱਕ ਨਿਸ਼ਾਨੇ ਨੂੰ ਵੇਖ ਕੇ ਉਹ ਬੜੇ ਹੈਰਾਨ ਹੁੰਦੇ ਅਤੇ ਸਤਿਗੁਰਾਂ ਦੀ ਤੀਰ ਅੰਦਾਜ਼ੀ ਵਿੱਚ ਨਿਪੁੰਨਤਾ ਦੀ ਬੜੀ ਤਾਰੀਫ ਕਰਦੇ। ਇਸ ਘਾਟ ਦਾ ਇਹ ਨਾਂ ਪੈਣ ਦੀ ਵਾਰਤਾ। ਇੱਕ ਦਿਨ ਇੱਕ ਸਿੱਖ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ ਹਾਜ਼ਰ ਹੋਇਆ। ਉਹਨੇ ਇੱਕ ਕੀਮਤੀ ਨਗੀਨਾ ਸਤਿਗੁਰਾਂ ਅੱਗੇ ਭੇਟਾ ਰੱਖ ਕੇ ਮੱਥਾ ਟੇਕਿਆ। ਸਾਹਿਬ ਜੀ ਨੇ ਉਹ ਨਗੀਨੇ ਨੂੰ ਵੇਖ ਕੇ ਨਦੀ ਵਿੱਚ ਸੁੱਟ ਦਿੱਤਾ। ਇਹ ਤੱਕ ਕੇ ਸਿੱਖ ਦਾ ਚਿਹਰਾ ਉਤਰ ਗਿਆ ਕਿ ਐਡਾ ਕੀਮਤੀ ਨਗੀਨਾ ਸਤਿਗੁਰਾਂ ਨੇ ਮਾਮੂਲੀ ਪੱਥਰ ਜਾਣ ਕੇ ਪਾਣੀ ਵਿੱਚ ਸੁੱਟਤਾ। ਸਿੱਖ ਦੀ ਨਿਰਾਸ਼ਤਾ ਵੇਖ ਕੇ ਸਤਿਗੁਰੂ ਜੀ ਆਂਹਦੇ, ਭਾਈ ਗੁਰਮੁਖਾ, ਜੇ ਤੈਨੂੰ ਆਪਣੇ ਨਗੀਨੇ ਦੇ ਨਦੀ ਵਿੱਚ ਸੁੱਟੇ ਜਾਣ ਦਾ ਅਫਸੋਸ ਹੋਇਆ ਨਾ, ਤਾਂ ਤੂੰ ਪਾਣੀ ਵਿੱਚ ਉਤਰ ਕੇ ਉਹਨੂੰ ਕੱਢ ਲੈ। ਸਤਿਗੁਰਾਂ ਦਾ ਬਚਨ ਸੁਣ ਕੇ ਸਿੱਖ ਉਸੇ ਵੇਲੇ ਨਦੀ ਵਿੱਚ ਉਤਰ ਗਿਆ, ਗੋਤਾ ਮਾਰ ਕੇ ਨਗੀਨਾ ਲੱਭਣ ਲੱਗਾ। ਪਰ ਜਿਵੇਂ ਹੀ ਉਹਨੇ ਤਹਿ ਵਿੱਚ ਨਜ਼ਰ ਮਾਰੀ, ਉਹਨੂੰ ਉੱਥੇ ਅਸੰਖਾਂ ਨਗੀਨੇ ਚਮਕਦੇ ਵਿਖਾਈ ਦਿੱਤੇ। ਸਿੱਖ ਬੜਾ ਹੈਰਾਨ ਹੋਇਆ ਕਿ ਮੇਰੇ ਇੱਕ ਨਗੀਨੇ ਦੀ ਗੱਲ ਕੀ ਏ, ਇੱਥੇ ਤਾਂ ਸਤਿਗੁਰਾਂ ਪਾਸ ਨਗੀਨਿਆਂ ਦਾ ਅਣਗਿਣਤ ਭੰਡਾਰ ਜੁੜਿਆ ਹੋਇਆ। ਉਹ ਉਸੇ ਵੇਲੇ ਜਲ ਵਿੱਚੋਂ ਬਾਹਰ ਨਿਕਲ ਆਇਆ, ਸਤਿਗੁਰਾਂ ਦੇ ਚਰਨਾਂ ਤੇ ਢਹਿ ਪਿਆ। ਕਹਿਣ ਲੱਗਾ, ਸੱਚੇ ਪਾਤਸ਼ਾਹ, ਮੈਂ ਮੂੜ ਅਣਜਾਣ ਹਾਂ, ਆਪ ਦੀ ਮਹਿਮਾ ਨਹੀਂ ਜਾਣ ਸਕਿਆ, ਮੇਰੀ ਭੁੱਲ ਬਖਸ਼ ਦਿਓ। ਸਤਿਗੁਰੂ ਜੀ ਨੇ ਸਲਾਹ ਬਣਾਈ ਕਿ ਮਾਤਾ ਸਾਹਿਬ ਦੇਵਾਂ ਨੂੰ ਮਾਤਾ ਸੁੰਦਰੀ ਜੀ ਪਾਸ ਦਿੱਲੀ ਵਾਪਸ ਭੇਜ ਦਿੱਤਾ ਜਾਏ। ਭਾਈ ਰਾਮ ਕੰਵਰ ਜੀ ਅਤੇ ਉਹਨਾਂ ਦੀ ਮਾਤਾ ਵੀ ਸਤਿਗੁਰੂ ਜੀ ਦੇ ਨਾਲ ਨੰਦੇੜ ਆਏ ਹੋਏ ਸਨ। ਜਦੋਂ ਉਹਨਾਂ ਨੂੰ ਸਤਿਗੁਰ ਦੇ ਇਰਾਦੇ ਦਾ ਪਤਾ ਲੱਗਾ, ਭਾਈ ਰਾਮ ਕੰਵਰ ਦੀ ਮਾਤਾ ਜੀ ਨੇ ਸਤਿਗੁਰਾਂ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਜੀ, ਮੈਂ ਵੀ ਪੰਜਾਬ ਵਾਪਸ ਜਾਣਾ ਚਾਹੁੰਦੀ ਹਾਂ, ਪਰ ਇਹ ਰਾਮ ਕੰਵਰ ਨਹੀਂ ਮੰਨ ਰਿਹਾ। ਆਪ ਨੂੰ ਪਤਾ ਮੇਰਾ ਇੱਕੋ ਇੱਕ ਪੁੱਤਰ ਹੈ, ਆਪ ਇਹਨੂੰ ਹੁਕਮ ਕਰੋ ਕਿ ਮੇਰੇ ਨਾਲ ਪੰਜਾਬ ਚਲਾ ਚੱਲੇ। ਤਦ ਸਤਿਗੁਰੂ ਜੀ ਨੇ ਭਾਈ ਰਾਮ ਕੰਵਰ ਨੂੰ ਆਖਿਆ, ਤੁਹਾਡੀ ਮਾਤਾ ਦੀ ਇੱਛਾ ਹੈ ਕਿ ਤੁਸੀਂ ਉਹਨਾਂ ਨਾਲ ਪੰਜਾਬ ਚੱਲੋ।
ਸੋ ਉਹਨਾਂ ਦੀ ਆਗਿਆ ਮੰਨਦੇ ਹੋਏ ਤੁਸੀਂ ਪੰਜਾਬ ਮੁੜ ਜਾਓ। ਭਾਈ ਰਾਮ ਕੰਵਰ ਸਤਿਗੁਰਾਂ ਦੇ ਅਨੰਨ ਭਗਤ ਸਨ। ਉਹਨਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਮੈਂ ਨੇਮ ਬਣਾ ਰੱਖਿਆ ਕਿ ਆਪ ਦੇ ਦਰਸ਼ਨ ਕਰਕੇ ਭੋਜਨ ਕਰਨਾ। ਜੇ ਆਪ ਜੀ ਦੀ ਆਗਿਆ ਅਨੁਸਾਰ ਮੈਂ ਇੱਥੋਂ ਚਲਾ ਜਾਂਦਾ ਤਾਂ ਮੇਰਾ ਨੇਮ ਕਿਵੇਂ ਨਿਭੇਗਾ? ਤਾਂ ਸਤਿਗੁਰਾਂ ਫਰਮਾਇਆ, ਤੁਸੀਂ ਜਿਸ ਵੇਲੇ ਬਾਹਰ ਸ਼ਿਕਾਰ ਖੇਡਣ ਜਾਇਆ ਕਰੋਗੇ, ਤੁਹਾਨੂੰ ਸਾਡੇ ਸਾਖਸ਼ਾਤ ਦਰਸ਼ਨ ਹੋਇਆ ਕਰਨਗੇ। ਇਸ ਪ੍ਰਕਾਰ ਭਾਈ ਰਾਮ ਕੰਵਰ ਸਤਿਗੁਰਾਂ ਪਾਸੋਂ ਸੀਸ ਲੈ ਕੇ ਪੰਜਾਬ ਜਾਣ ਲਈ ਤਿਆਰ ਹੋ ਗਏ। ਗੁਰੂ ਜੀ ਨੇ ਮਾਤਾ ਸਾਹਿਬ ਕੌਰ ਜੀ ਨੂੰ ਆਗਿਆ ਕੀਤੀ, ਤੁਸੀਂ ਵੀ ਇਹਨਾਂ ਮਾਂ ਪੁੱਤਰਾਂ ਨਾਲ ਇੱਥੋਂ ਚਲੇ ਜਾਓ, ਇਹ ਤੁਹਾਨੂੰ ਰਸਤੇ ਵਿੱਚ ਦਿੱਲੀ ਪਹੁੰਚਾ ਦੇਣਗੇ। ਉੱਥੇ ਤੁਸੀਂ ਸੁੰਦਰੀ ਜੀ ਪਾਸ ਰਹਿਣਾ। ਦਿੱਲੀ ਦੀ ਸਾਰੀ ਸੰਗਤ ਤੁਹਾਨੂੰ ਦੋਵਾਂ ਨੂੰ ਸਾਡਾ ਹੀ ਰੂਪ ਜਾਣ ਕੇ ਤੁਹਾਡੀ ਹਰ ਪ੍ਰਕਾਰ ਦੀ ਸੇਵਾ ਕਰੇਗੀ। ਸਤਿਗੁਰਾਂ ਨੇ ਆਪਣੇ ਪੰਜ ਸ਼ਸਤਰ ਸਾਹਿਬ ਕੌਰ ਜੀ ਨੂੰ ਦਿੱਤੇ। ਫਰਮਾਇਆ ਕਿ ਅੰਮ੍ਰਿਤ ਵੇਲੇ ਇਸ਼ਨਾਨ ਤੋਂ ਬਾਅਦ ਸਾਡਾ ਧਿਆਨ ਧਰ ਕੇ ਇਹਨਾਂ ਸ਼ਾਸਤਰਾਂ ਨੂੰ ਵੇਖਿਆ ਕਰੋਗੇ, ਤੁਹਾਨੂੰ ਸਾਡੇ ਪ੍ਰਤੱਖ ਰੂਪ ਵਿੱਚ ਦਰਸ਼ਨ ਹੋਇਆ ਕਰਨਗੇ। ਇਸ ਪ੍ਰਕਾਰ ਸਾਹਿਬ ਕੌਰ ਜੀ ਨੂੰ ਨਿਸ਼ਚਾ ਕਰਾ ਕੇ ਸਤਿਗੁਰ ਜੀ ਨੇ ਉਹਨਾਂ ਨੂੰ ਭਾਈ ਰਾਮ ਕੰਵਰ ਅਤੇ ਉਹਨਾਂ ਦੀ ਮਾਤਾ ਨਾਲ ਦਿੱਲੀ ਵੱਲ ਤੋਰ ਦਿੱਤਾ। ਨਾਲ ਕੋਈ ਸੇਵਾਦਾਰ ਭੇਜਤੇ ਤਾਂ ਜੋ ਰਾਹ ਵਿੱਚ ਕਿਸੇ ਪ੍ਰਕਾਰ ਦੀ ਕੋਈ ਔਕੜ ਨਾ ਆਵੇ, ਕਸ਼ਟ ਨਾ ਹੋਵੇ। ਦਿੱਲੀ ਪਹੁੰਚ ਕੇ ਮਾਤਾ ਸਾਹਿਬ ਕੌਰ ਜੀ ਮਾਤਾ ਸੁੰਦਰੀ ਜੀ ਪਾਸ ਠਹਿਰ ਗਏ। ਭਾਈ ਰਾਮ ਕੰਵਰ, ਉਹਨਾਂ ਦੀ ਮਾਤਾ ਜੀ ਪੰਜਾਬ ਵੱਲ ਆਪਣੇ ਪਿੰਡ ਰਮਦਾਸ ਨੂੰ ਚਲੇ ਆਏ। ਭਾਈ ਰਾਮ ਕੰਵਰ ਨੇ ਗੁਰੂ ਜੀ ਪਾਸੋਂ ਅੰਮ੍ਰਿਤ ਛਕ ਲਿਆ ਸੀ। ਇਹਨਾਂ ਦਾ ਨਾਮ ਹੀ ਗੁਰਬਖਸ਼ ਸਿੰਘ ਰੱਖਿਆ ਗਿਆ ਸੀ। ਸਤਿਗੁਰ ਜੀ ਸੰਮਤ 1765 ਵਿੱਚ ਜੋਤੀ ਜੋਤ ਸਮਾਉਣ ਤੋਂ ਬਾਅਦ ਭਾਈ ਸਾਹਿਬ ਨੇ ਦਸਾਂ ਗੁਰੂ ਸਾਹਿਬਾਨ ਦੇ ਜੀਵਨ ਬਿਰਤਾਂਤ ਕਥਾ ਰੂਪ ਵਿੱਚ ਖਾਲਸਾ ਜੀ ਨੂੰ ਸੁਣਾਏ।
ਇਹਨਾਂ ਨੂੰ ਭਾਈ ਸਾਹਿਬ ਸਿੰਘ ਨੇ ਪੋਥੀ ਰੂਪ ਵਿੱਚ ਲਿਖ ਕੇ ਪੰਥ ਵਿੱਚ ਪ੍ਰਚਲਿਤ ਕੀਤਾ। ਬਹਾਦਰ ਸ਼ਾਹ ਦੀ ਦੱਖਣ ਦੀ ਮੁਹਿੰਮ ਪੂਰੀ ਹੋ ਚੁੱਕੀ ਸੀ। ਉਸ ਨੇ ਆਪਣਾ ਭਰਾ ਕਾਮ ਬਖਸ਼ ਉਹਦੀ ਬਗਾਵਤ ਨੂੰ ਕੁਚਲ ਦਿੱਤਾ ਸੀ ਅਤੇ ਦੱਖਣ ਦੇ ਰਾਜਾਂ ਪਾਸੋਂ ਆਪਣੀ ਈਨ ਮਨਵਾ ਕੇ ਆਪਣੀ ਸਲਤਨਤ ਨੂੰ ਦ੍ਰਿੜ ਕਰ ਲਿਆ ਸੀ। ਇਹਨਾਂ ਕੰਮਾਂ ਤੋਂ ਵਿਹਲੇ ਹੋ ਕੇ ਉਹਨੇ ਰਾਜਧਾਨੀ ਨੂੰ ਵਾਪਸ ਪਰਤਣ ਦੀ ਸਲਾਹ ਬਣਾਈ। ਵਾਪਸ ਕੂਚ ਤੋਂ ਪਹਿਲਾਂ ਬਹਾਦਰ ਸ਼ਾਹ ਸਤਿਗੁਰ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ। ਬਹੁਤ ਸਾਰੇ ਕੀਮਤੀ ਨਜ਼ਰਾਨੇ ਪੇਸ਼ ਕਰਕੇ ਸਜਦਾ ਕੀਤਾ ਅਤੇ ਬੇਨਤੀ ਕੀਤੀ, ਆਪ ਦੀ ਦੁਆ ਨਾਲ ਮੇਰੀ ਦੱਖਣ ਦੀ ਮੁਹਿੰਮ ਪੂਰੀ ਤਰ੍ਹਾਂ ਕਾਮਯਾਬ ਰਹੀ ਹੈ। ਇਸ ਇਲਾਕੇ ਵਿੱਚ ਪੂਰੀ ਤਰ੍ਹਾਂ ਅਮਨ ਅਮਾਨ ਕਾਇਮ ਹੋ ਗਿਆ। ਹੁਣ ਜੇ ਆਪ ਜੀ ਦਾ ਹੁਕਮ ਹੋਵੇ ਤਾਂ ਮੈਂ ਰਾਜਧਾਨੀ ਨੂੰ ਵਾਪਸ ਚਲਾ ਜਾਵਾਂ, ਉੱਥੋਂ ਦੇ ਪ੍ਰਬੰਧ ਨੂੰ ਵੀ ਜਾ ਕੇ ਸੁਧਾਰਨਾ। ਸਤਿਗੁਰੂ ਜੀ ਨੇ ਬਾਦਸ਼ਾਹ ਨੂੰ ਸਿਰੋਪਾਉ ਦੇ ਕੇ ਆਸੀਸ ਦਿੱਤੀ, ਤੈਨੂੰ ਰਹਿੰਦੀ ਉਮਰ ਤੱਕ ਰਾਜ ਦਾ ਸੁੱਖ ਪ੍ਰਾਪਤ ਰਹੇ। ਇਸ ਪ੍ਰਕਾਰ ਸਤਿਗੁਰਾਂ ਪਾਸੋਂ ਆਗਿਆ ਅਸੀਸ ਲੈ ਕੇ ਬਹਾਦਰ ਸ਼ਾਹ ਆਪਣੇ ਲਸ਼ਕਰ ਸਹਿਤ ਦਿੱਲੀ ਨੂੰ ਵਾਪਸ ਪਰਤ ਗਿਆ। ਜਦੋਂ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਨਾਲ ਸੁਖਾਵੇਂ ਸੰਬੰਧ ਬਣੇ ਸਨ, ਸਰਹੰਦ ਦੇ ਨਵਾਬ ਵਜੀਦ ਖਾਂ ਦੀ ਨੀਂਦਰ ਹਰਾਮ ਹੋ ਗਈ ਸੀ। ਉਹ ਹਰ ਵੇਲੇ ਫਿਕਰਾਂ ਵਿੱਚ ਪਿਆ ਰਹਿੰਦਾ ਸੀ। ਗੁਰੂ ਸਾਹਿਬ ਦੇ ਬਹਾਦਰ ਸ਼ਾਹ ਨਾਲ ਸੰਬੰਧ ਸੁਧਰਨ ਦਾ ਕਾਰਨ ਸਾਫ਼ ਸੀ। ਸਤਿਗੁਰ ਜੀ ਦਾ ਸੰਘਰਸ਼ ਜ਼ੁਲਮ ਦੇ ਵਿਰੁੱਧ ਸੀ, ਕਿਸੇ ਧਰਮ ਜਾਂ ਵਿਅਕਤੀ ਵਿਸ਼ੇਸ਼ ਦੇ ਵਿਰੁੱਧ ਨਹੀਂ ਸੀ। ਬਾਦਸ਼ਾਹ ਬਹਾਦਰ ਸ਼ਾਹ ਆਪਣੇ ਪਿਤਾ ਔਰੰਗਜ਼ੇਬ ਵਾਂਗ ਜ਼ਾਲਮ ਨਹੀਂ ਸੀ, ਸਗੋਂ ਉਦਾਰ ਵਿਚਾਰਾਂ ਵਾਲਾ ਸੀ। ਇਸ ਲਈ ਸਤਿਗੁਰਾਂ ਦਾ ਉਹਦੇ ਨਾਲ ਮਿੱਤਰ ਭਾਵ ਦਾ ਬਣਨਾ ਕਿਸੇ ਸਿਧਾਂਤ ਦੇ ਵਿਰੁੱਧ ਨਹੀਂ ਸੀ, ਬਲਕਿ ਨੀਤੀ ਦੇ ਅਨੁਕੂਲ ਸੀ। ਪਰ ਵਜੀਦ ਖਾਂ ਦੇ ਪਾਪ ਕੰਮਦੇ ਸਨ। ਉਹਨੇ ਜਿਸ ਬੇਤਰਸੀ ਨਿਰਭੈਤਾ ਨਾਲ ਗੁਰੂ ਜੀ ਦੇ ਮਾਸੂਮ ਸਪੁੱਤਰਾਂ ਦੀ ਜਾਨ ਖੋਹੀ ਸੀ, ਉਹਦੀ ਆਤਮਾ ਹੁਣ ਉਸ ਕੁਕਰਮ ਤੋਂ ਭੈ ਭੀਤ ਹੋ ਰਹੀ ਸੀ। ਉਹਨੂੰ ਡਰ ਖਾ ਰਿਹਾ ਸੀ ਕਿ ਗੁਰੂ ਸਾਹਿਬ ਬਾਦਸ਼ਾਹ ਨੂੰ ਆਖ ਕੇ ਉਸ ਕੋਲੋਂ ਆਪਣੇ ਪੁੱਤਰਾਂ ਦੇ ਸ਼ਹੀਦੀ ਦਾ ਬਦਲਾ ਲੈਣ ਦੀ ਕੋਸ਼ਿਸ਼ ਕਰਨਗੇ ਤੇ ਹਾਏ, ਉਹ ਬਦਲਾ ਕਿੰਨਾ ਭਿਆਨਕ ਹੋਵੇਗਾ, ਕਿੰਨੇ ਤਸੀਹੇ ਭਰਿਆ ਹੋਵੇਗਾ। ਵਜੀਦ ਖਾਨ ਦਾ ਸਹਿਮਿਆ ਹੋਇਆ ਦਿਲ ਕਈ ਤਰ੍ਹਾਂ ਦੇ ਭਿਆਨਕ ਦ੍ਰਿਸ਼ ਪੇਸ਼ ਕਰਦਾ। ਵਜੀਦ ਖਾਨ ਦੀ ਹਰਾਸੀ ਹੋਈ ਕਲਪਨਾ ਕਈ ਤਰ੍ਹਾਂ ਦੀਆਂ ਖੌਫਨਾਕ ਤਸਵੀਰਾਂ ਘੜਦੀ ਤੇ ਉਹ ਹੋਰ ਸਹਿਮ ਜਾਂਦਾ, ਹੋਰ ਡਰਨ ਲੱਗਦਾ, ਭੈ ਭੀਤ ਹੋ ਜਾਂਦਾ। ਹੁਣ ਉਹਨੂੰ ਆਪਣੇ ਦੀਵਾਨ ਸੁੱਚਾ ਨੰਦ ਤੇ ਗੁੱਸਾ ਆਉਂਦਾ ਕਿ ਇਸੇ ਕਮਬਖਤ ਨੇ ਮੈਨੂੰ ਗੁਰੂ ਪੁੱਤਰਾਂ ਨੂੰ ਮਾਰ ਦੇਣ ਦੀ ਸਲਾਹ ਦਿੱਤੀ ਸੀ। ਹੁਣ ਉਹ ਸੋਚਦਾ, ਜੇਕਰ ਬਾਦਸ਼ਾਹ ਨੇ ਗੁਰੂ ਦੇ ਕਹਿਣ ਤੇ ਮੇਰੇ ਕੋਲੋਂ ਜਵਾਬ ਤਲਬੀ ਕੀਤੀ ਤੇ ਮੈਂ ਇਸੇ ਨੀਚ ਝੂਠਾ ਨੰਦ ਨੂੰ ਅੱਗੇ ਕਰਾਂਗਾ। ਉਹ ਵਿਚਾਰ ਕਰਦਾ, ਪਰ ਉਹਦਾ ਦਿਲ ਨਾ ਖਲੋਂਦਾ। ਹਾਏ, ਉਹਨਾਂ ਨੇ ਮੈਨੂੰ ਛੱਡਣਾ ਨਹੀਂ। ਉਹ ਭੈ ਭੀਤ ਹੋਣ ਲੱਗਦਾ, ਮੈਂ ਇਹਨਾਂ ਕਤਲਾਂ ਦੀ ਜ਼ਿੰਮੇਵਾਰੀ ਤੋਂ ਬਚ ਨਹੀਂ ਸਕਦਾ। ਕਾਸ਼ ਮੈਂ ਉਸ ਵੇਲੇ ਕੋਈ ਸੋਚ ਤੋਂ ਕੰਮ ਲੈਂਦਾ। ਇਹ ਚੰਗਾ ਹੁੰਦਾ ਜੇਕਰ ਮੈਂ ਬਾਲਕਾਂ ਨੂੰ ਖਾਲੀ ਕੈਦ ਕਰ ਛੱਡਦਾ। ਇਸ ਵੇਲੇ ਮੈਂ ਉਹਨਾਂ ਨੂੰ ਪੇਸ਼ ਕਰਕੇ ਸਗੋਂ ਬਾਦਸ਼ਾਹ ਦੀਆਂ ਖੁਸ਼ੀਆਂ ਹਾਸਲ ਕਰਦਾ। ਆ ਲਾਹਨਤੀ, ਇਹਨੂੰ ਲਾਹਨਤ ਹੋਵੇ ਨਹਿਸ ਦੀਵਾਨ ਤੇ, ਕਮਬਖਤ ਨੇ ਕਿਹੀ ਕੁੜੱਕੀ ਵਿੱਚ ਫਸਾ ਦਿੱਤਾ ਹੈ। ਸ਼ੇਰ ਮੁਹੰਮਦ ਨੇ ਸਮਝਾਇਆ ਵੀ ਸੀ ਕਿ ਗੁਰੂ ਦਾ ਬਦਲਾ ਮਾਸੂਮ ਬੱਚਿਆਂ ਕੋਲੋਂ ਲੈਣਾ ਬੁਜ਼ਦਿਲੀ ਹੈ, ਪਰ ਇਸ ਨੀਚ ਸੁੱਚੇ ਨੇ ਮੇਰੀ ਅਕਲ ਮਾਰ ਦਿੱਤੀ। ਫਿਰ ਉਹ ਸੋਚਣ ਲੱਗਦਾ ਕਿ ਇਸ ਮੁਸ਼ਕਲ ਵਿੱਚੋਂ ਨਿਕਲਣ ਦਾ ਉਪਾਅ ਕੀ ਕੀਤਾ ਜਾਏ। ਬਾਦਸ਼ਾਹ ਦੇ ਅੱਗੇ ਸਫਾਈ ਪੇਸ਼ ਕਰਨੀ ਇਸ ਵੇਲੇ ਬੜੀ ਔਖੀ ਆ। ਉਹ ਸੋਚਦਾ, ਸ਼ਹਿਨਸ਼ਾਹ ਦੱਖਣ ਨੂੰ ਗਿਆ ਹੋਇਆ, ਉਹਦੇ ਤੱਕ ਪਹੁੰਚਣਾ ਔਖਾ, ਕੋਈ ਹੋਰ ਚਾਰਾ ਕਰਨਾ ਚਾਹੀਦਾ ਜਿਸ ਨਾਲ। ਤੇ ਉਹ ਸ਼ੈਤਾਨ ਨੀਚ ਬੁੱਧੀ ਮਨੁੱਖ ਦੇ ਮਨ ਵਿੱਚ ਇੱਕ ਬੜਾ ਹੀ ਨੀਚ ਫੁਰਨਾ ਫੁਰਿਆ।
ਕਿਉਂ ਨਾ ਗੁਰੂ ਦੇ ਜੀਵਨ ਦਾ ਹੀ ਅੰਤ ਕਰਵਾ ਦਿੱਤਾ ਜਾਵੇ। ਉਹਨੂੰ ਸੋਚ ਫੁਰੀ, ਨਾ ਰਹੇਗਾ ਬਾਂਸ, ਨਾ ਵੱਜੇਗੀ ਬਾਂਸਰੀ, ਨਾ ਗੁਰੂ ਰਹੇਗਾ, ਨਾ ਬਾਦਸ਼ਾਹ ਕੋਲ ਸ਼ਿਕਾਇਤ ਕਰੂ ਤੇ ਨਾ ਹੀ ਬਾਦਸ਼ਾਹ ਮੈਨੂੰ ਸਜ਼ਾ ਦੇਣ ਦੀ ਗੱਲ ਸੋਚੂ। ਉਹਨੂੰ ਇਹ ਸੋਚ ਇੰਨੀ ਵਧੀਆ ਲੱਗੀ, ਉਹ ਫੌਰਨ ਹੀ ਇਹਦੇ ਤੇ ਅਮਲ ਕਰਨ ਲਈ ਤਿਆਰ ਹੋ ਪਿਆ। ਵਾਜੀਦ ਖਾਂ ਕੋਲ ਦੋ ਬੜੇ ਵਿਸ਼ਵਾਸ ਪਾਤਰ ਪਠਾਨ ਸੇਵਕ ਸਨ। ਉਸ ਨੇ ਉਹਨਾਂ ਦੋਵਾਂ ਨੂੰ ਬੁਲਾ ਕੇ ਕਿੰਨੀ ਦੇਰ ਕੁਝ ਸਮਝਾਇਆ ਤੇ ਫਿਰ ਬਹੁਤਾ ਸਾਰਾ ਧਨ ਦੇ ਕੇ ਨੰਦੇੜ ਵੱਲ ਤੋਰ ਦਿੱਤਾ, ਜਿੱਥੇ ਗੁਰੂ ਸਾਹਿਬ ਇਸ ਸਮੇਂ ਟਿਕੇ ਹੋਏ ਸਨ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰੂ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।